ਲਗਾ ਭਾਈ ਘਰ ਗਏ ਸਾਢੇ 6 ਵਜੇ ਗਏ ਝਾਟੀ ਅੱਗ ਲੱਗ ਗਈ ਹੈ ਪਤਾ ਹੀ ਨਹੀਂ ਲੱਗਾ ਭਾਈ ਕਦੀ ਹੋਇਆ ਨਹੀਂ ਇਦਾਂ ਦਾ ਚਾਂਸ ਕਿ ਅੱਗ ਲੱਗ ਸਕਦੀ ਖਾਨ ਹੋ ਗਿਆ ਭਾਈ ਕਿੰਨਾ ਹੀ ਆਡਾ ਤੇਰੇ ਸੌਦਾ ਨਹੀਂ ਲੱਗਣਾ ਇਸ ਹਾਲਾ ਜਿੱਦਾਂ ਦਾ ਨੁਕਸਾਨ ਜਾਣ ਬੁਝ ਕੇ ਕਿਹਨੇ ਅੱਗ ਲਾਈ ਲੱਗਦਾ ਜਸਪਾਲ ਸਿੰਘ ਬੱਬੇ ਵਾਲੀ ਜੀ ਮੈਂ ਆਟੋ ਜੁਨੀਅਨ ਗਰਦਾਸਪੁਰ ਦਾ ਪ੍ਰਧਾਨਾ ਜੀ ਅਸੀਂ ਆਪਣੇ ਇਸ ਖੋਖੇ ਦੇ ਵਿੱਚ ਸਾਰਾ ਸਮਾਨ ਰੱਖਦੇ ਆ ਇਹ ਖੋਖਾ ਧਾਰੀਵਾਲ ਛੋਲਿਆਂ ਵਾਲਿਆਂ ਦਾ ਜੀ ਹੀਂ ਉਹਨਾਂ ਕੋਲੋਂ ਲੈ ਕੇ ਦੇ ਵਿੱਚ ਸਾਰਾ ਆਪਣਾ ਮੇਜ਼-ਕੁਰਸੀ ਰੱਖ ਕੇ ਜਾਣੇ ਆ ਮੈਂ ਇਥੋਂ 6:30 ਵਜੇ ਬੰਦ ਕਰਕੇ ਖੋਖਾ ਦੇ ਘਰ ਗਿਆ ਵਾਂ ਘਰ ਜਾ ਕੇ ਤੇ ਮੈਂ ਬੈਠਾ ਮੂੰਹ ਧੋ ਕੇ ਤੇ ਮੈਨੂੰ 7:30 ਵਜੇ ਫੋਨ ਆਇਆ ਇਥੋਂ ਗਰਦਾਸਪੁਰੋਂ ਕਿਸਦਾ ਤੁਹਾਡੇ ਖੋਖੇ ਨੂੰ ਅੱਗ ਲੱਗੀ ਆ ਮੈਨੂੰ ਯਕੀਨ ਨਹੀਂ ਆਇਆ ਵੀ ਅੱਗ ਲੱਗੀ ਮੈਂ ਮੋੜਾ ਮੇਰਾ ਰੋਹਿਤ ਦਾ ਦੋਸਤ ਥੇ ਗਰਦਾਸਪੁਰ ਦਾ ਮੈਨੂੰ ਫੋਨ ਕੀਤਾ ਉਸਤ ਜਾ ਕੇ ਵੇਖੀ ਯਾਰ ਖੋਖੇ ਨੂੰ ਅੱਗ ਲੱਗੀ ਆ ਇਹ ਰੋਹਿਤ 10 ਮਿੰਟ ਬਾਅਦ ਮੈਨੂੰ ਫੋਨ ਕਰਦਾ ਬਈ ਪਾਜੀ ਅੱਗ ਬਹੁਤ ਜ਼ਿਆਦਾ ਲੱਗੀ ਆ ਤਾ ਤੁਸੀਂ ਛੇਤੀ ਆਓ ਮੈਂ ਉਸੇ ਵੇਲੇ ਘਰ ਪਰਦਾਸਪੁਰ ਆਇਆ ਵਾਂ ਇਹ ਮੈਂ ਆਣ ਕੇ ਵੇਖਿਆ ਵੀ ਸਾਰਾ ਕੁਝ ਸੜ ਕੇ ਜੜਾ ਡਿਵੈਂਚ ਮੋਚੀ ਕੁਰਸੀਆਂ ਸਾਰਾ ਕੁਝ ਸੜ ਕੇ ਸੁਆਹ ਹੋ ਗਈਆਂ ਨੇ ਭਾਜੀ ਇਹ ਅੱਗ ਲਾਈ ਆ ਲੱਗੀ ਨਹੀਂ ਅੱਗ ਹੈਗੀ ਕਿਉਂਕਿ ਇੱਥੇ ਨਾ ਕੋਈ ਸਰਕਟ ਵਾ ਨਾ ਕੋਈ ਬਿਜਲੀ ਆ ਨਾ ਕੁਛ ਕਿਸੇ ਤਰ੍ਹਾਂ ਦੀ ਵੀ ਕੋਈ ਬਿਜਲੀ ਦੀ ਤਾਰ ਨਹੀਂ ਲੱਗਦੀ ਕੁਛ ਨਹੀਂ ਹੈਗਾ ਕੋਈ ਜਿਹਦੇ ਨਾਲ ਸਰ ਮਤਲਬ ਸਰਕਟ ਹੋ ਸਕੇ ਇਹ ਅੱਗ ਸਾਡੇ ਲਾਈ ਗਈ ਹੈ ਕਿਸੇ ਨੇ ਜਾਣ ਬੁੱਝ ਕੇ ਲਾਈ ਆ ਇਹਦਾ ਪਤਾ ਹੀ ਤੈ ਤੱਕ ਜਾਵਾਂਗੇ ਇਹਦਾ ਪਤਾ ਲਗਾਵਾਂਗੇ ਇਹ ਕੋਈ ਵੀ ਹੋ ਸਕਦਾ ਇਹਦਾ ਹੀ ਉਹਦਾ ਪਤਾ ਕਰਾਂਗੇ ਕੁਛ ਵੀ ਹੋ ਸਕਦਾ ਜੀ ਕੋਈ ਵੀ ਕਰ ਸਕਦਾ ਅਰੇ ਇਹਦੇ ਵਿੱਚ ਇਹ ਆ ਵੀ ਕਿਸੇ ਨੇ ਜਾਣ ਕੇ ਸ਼ਰਾਰਤ ਕੀਤੀ ਆ ਸਾਡੀ ਸ਼ੋਭੀ ਖਰਾਬ ਕਰਨ ਮਾਰਿਆ ਇਹਦੇ ਵਿੱਚ ਵੇਖੋ ਜੀ ਸਾਡਾ ਗਰੀਬਾਂ ਦਾ ਨੁਕਸਾਨ ਹੋਇਆ ਵਾ ਆਏ ਸਾਡੇ ਇਹਦੇ ਵਿੱਚ ਬੈਂਚੀ ਗੇ ਨਾਲ ਦੁਕਾਨਾਂ ਹੋ ਰਹੀਆਂ ਭਾਜੀ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਬਿਲਕੁਲ ਹੈਗੇ ਵਿੱਚ ਇਹਦੇ ਆ ਦਸਤਾਵੇਜ਼ ਵੀ ਹੈਗੇ ਵਿੱਚ ਭਾਜੀ ਜਿਹੜੇ ਸਰਕੇ ਸਵਾਹ ਹੋ ਗਏ ਬਿਲਕੁਲ ਨਾ ਹੀ ਕਿਸੇ ਨੂੰ ਦੱਸਣ ਜੋਗੇ ਤੇ ਨਾ ਹੀ ਕਿਸੇ ਨੂੰ ਕੁੱਛਣ ਜੋਗੇ ਇਹਦੇ ਵਿੱਚ ਆ ਵੀ ਜਿਨੇ ਵੀ ਅੱਗ ਲਾਈ ਆਹੀ ਉਹਦੀ ਤਹਿ ਤੱਕ ਜਾਵਾਂਗੇ ਤੇ ਉਹਦਾ ਪਤਾ ਜਰੂਰ ਲਾਵਾਂਗੇ ਤੇ ਜਿਆਨ ਨੂੰ ਪਤਾ ਲੱਗੇਗਾ ਤੇ ਉਹਦੀ ਸਿਦਰ ਪਹੜੀ ਵੀ ਜਰੂਰ ਕਰਾਂਗੇ ਪ੍ਰਸ਼ਾਸਨ ਨੂੰ ਕਿਸੇ ਮੰਗ ਕਰਨੀਆਂ ਚਲੋ ਜੋ ਹੋ ਗਿਆ ਉਹ ਤਾਂ ਚਲੋ ਹੋ ਗਿਆ ਜੀ ਤੁਸੀਂ ਵੀ ਥੋੜਾ ਜਿਹਾ ਪ੍ਰਸ਼ਾਸਨ ਇਹ ਕਿੰਨੇ ਵੀ ਚਲੋ ਤੁਸੀਂ ਵੀ ਥੋੜਾ ਜਿਹਾ ਪਤਾ ਲਗਾਇਆ ਜਾਵੇ ਇਹ ਕਿੰਨੇ ਸ਼ਰਾਰਤ ਕੀਤੀ ਆ ਜੇ ਉਹ ਪਤਾ ਲਗਾਣਗੇ ਸਭ ਤੋਂ ਬੈਟਰ ਆ ਜੇ ਇਨੀ ਨਹੀਂ ਤਾਂ ਹੀ ਪਤਾ ਲਗਾਵਾਂਗੇ ਜਿਹੜਾ ਨੂੰ ਪਤਾ ਲੱਗੇਗਾ ਜਦੋਂ ਵੀ ਇਹ ਬੰਦੇ ਦਾ ਇਹਨੇ ਸ਼ਰਾਰਤ ਕੀਤੀ ਆ ਅਸੀਂ ਉਹਨੂੰ ਲਿਆ ਕੇ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ ਇਹ ਦੋਆਂ ਤਿੰਨਾਂ ਦੁਕਾਨਾਂ ਦਾ ਨੁਕਸਾਨ ਹੋਇਆ ਜੀ 1 ਲੱਖ ਸ਼ਕਰਾਂ ਵਾਲੀ ਆ ਇਰੀਖੇ ਵਾਲੀ ਦੁਕਾਨ ਆ ਜਿਹੜੀ ਰਿਪੇਅਰ ਕਰਦੇ ਆ ਇੱਕ ਸਾਡੇ ਕੋਖਾਵਾ ਇੱਕ ਨਾਲ ਆਨੰਦ ਵਾਲੇ ਦਾ ਕੋਖਾਵਾ ਜਿਹੜੇ ਛੋਲਿਆਂ ਵਾਲੇ ਆ ਉਹਨਾਂ ਦੇ ਵੀ ਅੰਦਰ ਨੁਕਸਾਨ ਹੋ ਗਿਆ ਭਾਜੀ ਕਾਫੀ 8 ਵਜੇ ਦੇ 10 ਮਿੰਟ ਤੇ ਕਾਲ ਆਂਦੀ ਆ ਵੀ ਗੈਟਨਰੀ ਹਸਪਤਾਲ ਦੇ ਨਾਲ ਖੋਖੇ ਨੂੰ ਅੱਗ ਲੱਗ ਗਈ ਆ। ਉਹ ਤੋਂ ਉਸ ਮੋਕੇ 5 ਗੱਡ ਦੀ ਗੱਡੀ ਮੋਕੇ ਤੇ ਲੈ ਕੇ ਆਏ ਦੋ ਤਿੰਨ ਮਿੰਟ ਚਾਹੀਏ ਇੱਥੇ ਪਹੁੰਚ ਗਏ ਇੱਥੇ ਆ ਕੇ ਦੇਖਿਆ ਤੇ ਖੋਖੇ ਦੇ ਅੰਦਰ ਅੱਗ ਲੱਗੀ ਹੋਈ। ਕਾਰਨ ਤੇ ਸਰ ਕੋਈ ਪਿਆ ਨਹੀਂ ਸਕਦੇ ਹਜੇ ਫਿਲਹਾਲ। ਆ ਜੀ ਅੱਗੇ ਤੇ ਕਾਬੂ ਪਾਇਆ ਗਿਆ तकरीबन ਪੂਰਾ ਹੀ। ਸਾਨ ਸਰ ਹੁਣ ਮਾਲਕੇ ਦੱਸ ਸਕਦੇ ਆ ਅੱਗੇ ਕਿ ਕਿੰਨਾ ਹੋਇਆ ਹੁੰਦਾ। ਪਲੇ ਲਈ ਤਾ ਗਾਣਾ ਭਈ। ਪਤਾ ਨਹੀਂ